ਦਿناں ਦੇ ਵਿੱਚ ਜਦੋਂ ਅੰਗਰੇਜ਼ਾਂ ਨੇ ਇੱਥੇ ਰਾਜ ਕੀਤਾ ਨਾ, ਤੇ ਬਹੁਤ ਸਾਰੇ ਲੋਕਾਂ ਦੇ ਵਿੱਚ ਇੱਕ ਗੱਲ ਚੱਲੀ ਵੀ ਚੱਲੀਏ ਬਾਹਰਲੇ ਦੇਸ਼ਾਂ ਨੂੰ। ਜੱਟਾਂ ਦੀਆਂ ਜ਼ਮੀਨਾਂ ਘੱਟ ਸੀ ਉਦੋਂ। ਸਭ ਤੋਂ ਪਹਿਲਾਂ ਇਹ ਗਏ ਹਾਂਗਕਾਂਗ ਅੰਗਰੇਜ਼ਾਂ ਦੇ ਰਾਜ 'ਚ, ਮਲੇਸ਼ੀਆ, ਮਲਾਇਆ, ਬਰਮਾ। ਉਹਨਾਂ ਦਿਨਾਂ 'ਚ ਕੈਨੇਡਾ, ਅਮਰੀਕਾ ਨੇ ਅਜੇ ਇੰਨੀ ਤਰੱਕੀ ਨਹੀਂ ਸੀ ਕੀਤੀ। ਉਹਨਾਂ ਦਿਨਾਂ 'ਚ ਕੈਨੇਡਾ 'ਚ ਅਜੇ ਕਾਰਖਾਨੇ ਲੱਗਦੇ ਸੀ ਤੇ ਕੈਨੇਡਾ ਦੀ ਜਿਹੜੀ ਜ਼ਮੀਨ ਸੀ ਉਹਨੂੰ ਵਾਹੀ ਯੋਗ ਬਣਾਉਣ ਡਏ ਸੀ। ਤੇ ਜ਼ਮੀਨ ਨੂੰ ਵਾਹੀ ਯੋਗ ਬਣਾਉਣਾ ਹੋਵੇ ਤੇ ਪੰਜਾਬ ਦੇ ਕਿਸਾਨ ਤੋਂ ਵਧੀਆ ਬੰਦਾ ਕੋਈ ਨਹੀਂ। ਇਹ ਚਾਹਵੇ ਮਿੱਟੀ ਨੂੰ ਹੱਥ ਲਾ ਦੇਵੇ ਤੇ ਸੋਨਾ ਉੱਗ ਪੈਂਦਾ। ਰੱਬ ਨੇ ਇੰਨੀ ਬਰਕਤ ਕਿਸਾਨ ਦੇ ਹੱਥਾਂ 'ਚ ਦਿੱਤੀ ਆ, ਕੋਈ ਸਮਝਣ ਵਾਲਾ ਹੋਵੇ ਤੇ ਸਹੀ। ਜਦੋਂ ਪਤਾ ਲੱਗਾ ਨਾ ਵੀ ਕੈਨੇਡਾ 'ਚ ਪੈਸੇ ਚੰਗੇ ਬਣਦੇ ਆ, ਅੰਗਰੇਜ਼ਾਂ ਦੇ ਵੇਲੇ ਦੀ ਗੱਲ ਆ ਇਹ, 1900 ਤੋਂ ਪਹਿਲਾਂ ਦੀਆਂ ਗੱਲਾਂ ਵਾ, ਵੀ ਅੰਗਰੇਜ਼ਾਂ ਦੇ ਕੈਨੇਡਾ 'ਚ ਪੈਸੇ ਚੰਗੇ ਬਣਦੇ ਆ, ਉੱਥੇ ਜ਼ਮੀਨਾਂ ਵੀ ਖੁੱਲ੍ਹੀਆਂ ਵਾ, ਕਾਰਖਾਨੇ ਲੱਗਣ ਡਏ ਆ, ਰੋਜੀ ਰੋਟੀ ਮਿਲ ਸਕਦੀ ਆ। ਤੇ ਐਸ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਮੁੰਡੇ ਜ਼ਮੀਨਾਂ ਵੇਚ ਕੇ, ਜਿੱਦਾਂ ਮਰਜ਼ੀ ਕਰਕੇ, ਔਖੇ ਸੌਖੇ ਹੋ ਕੇ ਕਲਕੱਤੇ ਜਾਂਦੇ, ਕਲਕੱਤਿਓਂ ਸ਼ਿਪ ਦੇ ਵਿੱਚ ਬਹਿੰਦੇ ਤੇ ਉਹ ਸ਼ਿਪ ਸਿੱਧਾ ਇਹਨਾਂ ਨੂੰ ਕੈਨੇਡਾ ਲੈ ਕੇ ਜਾਂਦਾ। ਇਹੋ ਤਰੀਕਾ ਸੀ ਉਦੋਂ, ਕਿਹੜੇ ਹਵਾਈ ਜਹਾਜ਼ ਹੈਗੇ ਸੀ। ਉਹਨਾਂ ਦਿਨਾਂ 'ਚ ਸਾਲ ਚੜ੍ਹਿਆ 1881। 1881 ਦਾ ਇਹੋ ਹੀ ਪਿੰਡ ਆ, ਪਿੰਡ ਲੋਪੋਕੇ, ਸਰਦਾਰ ਨੰਦ ਸਿੰਘ ਔਲਖ ਦੇ ਘਰ ਇੱਕ ਮੁੰਡੇ ਦਾ ਜਨਮ ਹੋਇਆ ਜਿਹਦਾ ਨਾਂ ਰੱਖਿਆ ਜਾਂਦਾ ਵਾ ਮੇਵਾ ਸਿੰਘ। ਇਹ ਦੋ ਭਰਾ ਵਾ, ਮੇਵਾ ਸਿੰਘ, ਦੇਵਾ ਸਿੰਘ। ਮੇਵਾ ਸਿੰਘ ਤੇ ਦੇਵਾ ਸਿੰਘ ਦਾ ਜਨਮ ਪਿੰਡ ਲੋਪੋਕੇ ਸਰਦਾਰ ਨੰਦ ਸਿੰਘ ਔਲਖ ਦੇ ਘਰ ਹੋਇਆ। ਜ਼ਮੀਨ ਥੋੜ੍ਹੀ ਸੀ, ਵਾਹੀ ਜੋਗੀ ਸੀ, ਤੇ ਜਦੋਂ ਜ਼ਮੀਨ ਘੱਟ ਸੀ ਤੇ ਗੁਜ਼ਾਰਾ ਮੁਸ਼ਕਲ ਹੋਣਾ। ਹੌਲੀ ਹੌਲੀ ਇਹ ਦੋਵੇਂ ਪੁੱਤ ਜਵਾਨ ਹੋਏ। ਮੇਵਾ ਸਿੰਘ ਬਹੁਤ ਤੇਜ਼ ਦਿਮਾਗ ਦਾ ਹੈ। ਮੇਵਾ ਸਿੰਘ ਨੇ ਬੈਠਿਆਂ ਬੈਠਿਆਂ ਆਪਣੇ ਭਰਾ ਨਾਲ ਸਲਾਹ ਕੀਤੀ, ਵੀਰਾ, ਜੇ ਘਰ ਨੂੰ ਸਟੈਂਡ ਕਰਨਾ ਤੇ ਫਿਰ ਪਿੰਡ ਇੱਕ ਵਾਰੀ ਛੱਡਣਾ ਪੈਣਾ ਵਾ, ਆਹ ਪਿੰਡ ਛੱਡ ਕੇ ਕਿਤੇ ਬਾਹਰ ਜਾਣਾ ਪੈਣਾ ਵਾ। ਦੇਵਾ ਸਿੰਘ ਨੇ ਆਖਿਆ, ਕੋਈ ਹੈ ਮਨ 'ਚ? ਕਹਿੰਦਾ, ਅੱਜ ਕੱਲ੍ਹ ਇੱਕ ਦੇਸ਼ ਆ ਕੈਨੇਡਾ, ਉਹਦਾ ਬੜਾ ਨਾਂ ਸੁਣਿਆ, ਸੁਣਿਆ ਉੱਥੇ ਕਾਰਖਾਨੇ ਲੱਗਦੇ ਆ, ਸੁਣਿਆ ਉੱਥੇ ਜ਼ਮੀਨਾਂ ਵਾਹੀ ਯੋਗ ਬਣਾਈਆਂ ਜਾਂਦੀਆਂ ਨੇ। ਤੇ ਦੇਵਾ ਸਿੰਘ ਕਹਿੰਦਾ, ਕੀ ਕਰਨਾ? ਤੇ ਮੇਵਾ ਸਿੰਘ ਕਹਿਣ ਲੱਗਾ, ਵੀਰ, ਮੇਰਾ ਜੀ ਕਰਦਾ ਵਾ ਵੀ ਥੋੜ੍ਹੀ ਜਿਹੀ ਜ਼ਮੀਨ ਵੇਚ ਕੇ ਤੇ ਮੈਂ ਬਾਪੂ ਕੋਲੋਂ ਪੈਸੇ ਲਵਾਂ ਤੇ ਪੈਸੇ ਲੈ ਕੇ ਤੇ ਇੱਥੋਂ ਕਲਕੱਤੇ ਚਲਾ ਜਾਵਾਂ ਤੇ ਕਲਕੱਤੇ ਤੋਂ ਸ਼ਿਪ 'ਚ ਬਹਿ ਕੇ ਮੈਂ ਕੈਨੇਡਾ ਚਲੇ ਜਾਵਾਂ। ਕੈਨੇਡਾ 'ਚ ਕੋਈ ਨਾ ਕੋਈ ਬੰਦਾ ਮਾਝੇ ਦਾ ਮਿਲ ਪਊਗਾ ਜਿਹੜਾ ਮੇਰੀ ਬਾਂਹ ਫੜੂਗਾ। ਦੇਵਾ ਸਿੰਘ ਕਹਿਣ ਲੱਗਾ, ਫਿਰ ਅੱਜ ਸ਼ਾਮਾਂ ਨੂੰ ਬਾਪੂ ਨਾਲ ਕਰਦੇ ਆਂ ਸਲਾਹ। ਦੋਵੇਂ ਭਰਾ ਬੈਠੇ ਮੰਜੇ ਤੇ, ਸਾਹਮਣੇ ਉਹ ਨੰਦ ਸਿੰਘ ਔਲਖ ਤੁਰਿਆ ਆਵੇ ਤੇ ਬਾਪੂ ਨੂੰ ਵੇਖ ਕੇ ਤੇ ਦੋਵੇਂ ਭਰਾ ਮੰਜੇ ਤੋਂ ਉੱਠ ਪਏ। ਇਹ ਪੁਰਾਣੇ ਬਜ਼ੁਰਗਾਂ ਦਾ ਸੁਭਾਅ ਸੀ ਵੀ ਬਾਪੂ ਆਇਆ ਤੇ ਮੰਜੇ ਤੋਂ ਉੱਠ ਪੈਣਾ। ਅੱਜ ਤੇ ਬਰਾਬਰ ਦਾ ਨਾਲ ਪਲਸਲਟਾ ਮਾਰ ਕੇ ਬਹੀਦਾ ਵੀ ਤੂੰ ਬਾਪੂ ਪੈਣ ਤੇ ਹੋ, ਮੈਂ ਸਰ੍ਹਾਣੇ ਵਾਲੇ ਬੰਨੇ ਬਹਿਣਾ ਈ, ਹੈ ਨਾ? ਵੀ ਇੰਨਾ ਕੁ ਸਤਿਕਾਰ, ਅੱਜ ਵੀ ਕਈਆਂ ਘਰਾਂ ਚੋਂ ਸਤਿਕਾਰ ਬਰਕਰਾਰ ਆ।
ਪਰ ਕਈ ਵਾਰੀ ਕੋਈ ਲੋਕਾਂ ਨੇ ਉਹ ਟਾਈਮ ਵੇਖਿਆ, ਬਜ਼ੁਰਗਾਂ ਨੇ, ਬਜ਼ੁਰਗ ਆਉਂਦਾ ਸੀ, ਕੁਰਸੀ ਛੱਡ ਦਿੰਦੇ ਸੀ ਲੋਕ। ਹੁਣ ਤੇ ਆਪ ਸਗੋਂ ਲੱਤ ਤੇ ਲੱਤ ਰੱਖੀ ਦੀ ਵੀ ਲੱਭਦਾ ਫਿਰ, ਅਸੀਂ ਤੇ ਬੈਠੇ ਆਂ ਚੁੱਪ ਕਰਕੇ, ਤੂੰ ਲੱਭ ਲਿਆ ਅੰਦਰੋਂ, ਲੱਭ ਕੇ ਲਿਆਉਣੀ। ਹੁਣ ਨੰਦ ਸਿੰਘ ਔਲਖ ਪਿੰਡ ਲੋਪੋਕੇ ਦਾ ਤੁਰਿਆ ਆਵੇ, ਮੰਜੇ ਤੇ ਬੈਠੇ ਦੋਵੇਂ ਭਰਾ ਦੇਵਾ ਸਿੰਘ ਤੇ ਮੇਵਾ ਸਿੰਘ ਉੱਠ ਕੇ ਖਲੋ ਗਏ। ਨੰਦ ਸਿੰਘ ਔਲਖ ਆ ਕੇ ਮੰਜੇ ਤੇ ਬਹਿ ਗਿਆ ਤੇ ਮੇਵਾ ਸਿੰਘ ਨੂੰ ਉਹ ਬਹੁਤਾ ਪਿਆਰ ਕਰਦਾ ਸੀ। ਤੇ ਮੇਵਾ ਸਿੰਘ ਆ ਕੇ ਤੇ ਬਾਪੂ ਦੀ ਪੈਂਦ ਵੱਲ ਬਹਿ ਗਿਆ ਤੇ ਪਿਓ ਦੇ ਮਨ 'ਚ ਵੀ ਪਤਾ ਨਹੀਂ ਕਿੱਡਾ ਕੁ ਚਾਅ ਆ। ਉਹਨੇ ਪੁੱਤ ਦਾ ਗੁੱਟ ਘੁੱਟ ਕੇ ਫੜ ਕੇ ਆਖਿਆ, "ਪੁੱਤ, ਇੱਧਰਲੇ ਬੰਨੇ ਆ, ਸਰ੍ਹਾਣੇ ਵਾਲੇ ਪਾਸੇ ਆ ਕੇ ਬਹਿ।" ਮੇਵਾ ਸਿੰਘ ਚੱਲ ਕੇ ਸਰ੍ਹਾਣੇ ਵਾਲੇ ਪਾਸੇ ਬਹਿ ਗਿਆ। "ਪੁੱਤ, ਕੀ ਗੱਲ ਆ? ਐਦਾਂ ਤੂੰ ਮੇਰੇ ਨਾਲ ਕਦੀ ਨਹੀਂ ਬੈਠਾ?" ਕਿਉਂਕਿ ਕਦੀ ਪੁਰਾਣੇ ਬਜ਼ੁਰਗਾਂ ਦੇ ਨਾਲ ਮੁੰਡਿਆਂ ਨੇ ਕਦੀ ਅੱਖਾਂ ਨਾਲ ਅੱਖਾਂ ਨਹੀਂ ਸੀ ਮਿਲਾਈਆਂ, ਅੱਖਾਂ ਨੀਵੀਆਂ ਸਤਿਕਾਰ ਵਜੋਂ। "ਪੁੱਤ, ਤੂੰ ਮੇਰੇ ਨਾਲ ਕਦੀ ਅੱਖਾਂ ਨਾਲ ਅੱਖਾਂ ਨਹੀਂ ਮਿਲਾਈਆਂ ਤੇ ਨਾ ਕਦੀ ਤੂੰ ਮੇਰੇ ਕੋਲ ਐਦਾਂ ਆ ਕੇ ਬੈਠਾ ਈ ਆ, ਗੱਲ ਕੀ ਆ?" ਕਹਿੰਦਾ, "ਬਾਪੂ ਜੀ, ਘਰ ਦੀ ਗਰੀਬੀ ਕੱਢਣੀ ਆ, ਘਰ ਦੀ ਗਰੀਬੀ ਚੁੱਕਣੀ ਆ। ਲੋਪੋਕੇ ਪਿੰਡ 'ਚ ਆਪਾਂ ਰਹਿੰਦੇ ਆਂ, ਪਛੜਿਆ ਜਿਹਾ ਆਪਣਾ ਇਲਾਕਾ ਵਾ, ਨਾ ਕੋਈ ਆਉਂਦਾ ਵਾ, ਨਾ ਕੋਈ ਜਾਂਦਾ ਵਾ, ਪਰ ਮੈਂ ਚਾਹੁੰਦਾ ਵੀ ਸਾਰੀ ਦੁਨੀਆ 'ਚ ਲੋਪੋਕੇ ਲੋਪੋਕੇ ਕਰਾ ਦਿਆਂ ਇੱਕ ਵਾਰੀ।" ਬਾਪੂ ਕਹਿੰਦਾ, "ਪੁੱਤ, ਜ਼ਮੀਨ ਤੇ ਅੱਗੇ ਉਨੀ ਕੁ ਆ, ਆਪਾਂ ਇਹਦੇ ਨਾਲ ਕੀ ਕਰਾਂਗੇ? ਲੋਪੋਕੇ ਲੋਪੋਕੇ ਕਿੱਦਾਂ ਹੋ ਜੂਗੀ?" ਤੇ ਮੇਵਾ ਸਿੰਘ ਕਹਿਣ ਲੱਗਾ, "ਬਾਪੂ, ਇਹਦੇ ਵਾਸਤੇ ਕੁਝ ਵੱਡਾ ਕਰਨਾ ਪਊਗਾ।" ਕਹਿੰਦਾ, "ਕਰਨਾ ਕੀ ਪਊਗਾ?" ਸੁਣੋ ਸਾਧ ਸੰਗਤ, ਇੱਕ ਮੰਜਾ, ਪਿੰਡ ਲੋਪੋਕੇ, ਮੰਜੇ ਉੱਤੇ ਪਿਓ ਪੁੱਤ ਬੈਠੇ ਆ, ਸਾਹਮਣੇ ਨੰਦ ਸਿੰਘ ਔਲਖ ਬੈਠਾ ਵਾ, ਮੇਵਾ ਸਿੰਘ ਲੋਪੋਕੇ ਉਹਦੇ ਸਰ੍ਹਾਣੇ ਵਾਲੇ ਪਾਸੇ ਆ ਕੇ ਬੈਠਾ। ਬਾਪੂ ਪੁੱਛਦਾ ਵਾ ਤੇ ਨੌਜਵਾਨ ਪੁੱਤ ਆਪਣੇ ਦਿਲ ਦੀ ਗੱਲ।
ਚਿੱਤ ਕਰੇ ਬਾਹਰ ਨੂੰ ਮੈਂ ਜਾਵਾਂ ਪਿਤਾ ਜੀ, ਲੋਪੋਕੇ ਦਾ ਨਾਮ ਰੁਸ਼ਨਾਵਾਂ ਪਿਤਾ ਜੀ। ਚਿੱਤ ਕਰੇ ਬਾਹਰ ਨੂੰ ਮੈਂ ਜਾਵਾਂ ਪਿਤਾ ਜੀ। ਮੇਵਾ ਸਿੰਘ ਪਿਤਾ ਕੋਲ ਬਹਿ ਕੇ ਬੋਲਦਾ, ਦਿਲ ਵਾਲੇ ਭੇਤ ਵਾਰ-ਵਾਰ ਖੋਲ੍ਹਦਾ, ਦਿਲ ਵਾਲੇ ਭੇਤ ਵਾਰ-ਵਾਰ ਖੋਲ੍ਹਦਾ।
ਕਾਰੋਬਾਰ ਆਪਣਾ ਚਲਾਵਾਂ ਪਿਤਾ ਜੀ, ਕਾਰੋਬਾਰ ਆਪਣਾ ਚਲਾਵਾਂ ਪਿਤਾ ਜੀ।
ਚਿੱਤ ਕਰੇ ਬਾਹਰ ਨੂੰ ਮੈਂ ਜਾਵਾਂ ਪਿਤਾ ਜੀ, ਲੋਪੋਕੇ ਦਾ ਨਾਮ ਰੁਸ਼ਨਾਵਾਂ ਪਿਤਾ ਜੀ।
ਕਰਾਂਗਾ ਕਿਰਤ ਜਗ ਮਾਣ ਪਾਵਾਂਗਾ, ਦੁਨੀਆ ਤੇ ਨਾਮ ਤੁਹਾਡਾ ਰੁਸ਼ਨਾਵਾਂਗਾ। ਕਰਾਂਗਾ ਕਿਰਤ ਜਗ ਮਾਣ ਪਾਵਾਂਗਾ, ਦੁਨੀਆ ਤੇ ਨਾਮ ਤੁਹਾਡਾ ਰੁਸ਼ਨਾਵਾਂਗਾ, ਦੁਨੀਆ ਤੇ ਨਾਮ ਤੁਹਾਡਾ ਰੁਸ਼ਨਾਵਾਂਗਾ।
ਚੰਗੇ ਗੁਣ ਮੈਂ ਵੀ ਅਪਣਾਵਾਂ ਪਿਤਾ ਜੀ, ਚੰਗੇ ਗੁਣ ਮੈਂ ਵੀ ਅਪਣਾਵਾਂ ਪਿਤਾ ਜੀ।
ਚਿੱਤ ਕਰੇ ਬਾਹਰ ਨੂੰ ਮੈਂ ਜਾਵਾਂ ਪਿਤਾ ਜੀ, ਲੋਪੋਕੇ ਦਾ ਨਾਮ ਰੁਸ਼ਨਾਵਾਂ ਪਿਤਾ ਜੀ। ਗੋਰਿਆਂ 'ਚ ਰਹਿ ਕੇ ਚਿੱਤ ਨਾ ਡੁਲਾਵਾਂਗਾ, ਗੋਰਿਆਂ 'ਚ ਰਹਿ ਕੇ ਚਿੱਤ ਨਾ ਡੁਲਾਵਾਂਗਾ। ਵੱਡਿਆਂ ਦੀ ਕਹਿਣੀ ਗੁਰੂ ਨਾ ਭੁਲਾਵਾਂਗਾ। ਗੋਰਿਆਂ 'ਚ ਰਹਿ ਕੇ ਚਿੱਤ ਨਾ ਡੁਲਾਵਾਂਗਾ, ਵੱਡਿਆਂ ਦੀ ਕਹਿਣੀ ਗੁਰੂ ਨਾ ਭੁਲਾਵਾਂਗਾ, ਵੱਡਿਆਂ ਦੀ ਕਹਿਣੀ ਗੁਰੂ ਨਾ ਭੁਲਾਵਾਂਗਾ।
ਓ ਹਰ ਪਲ ਗੁਰੂ ਨੂੰ ਧਿਆਵਾਂ ਪਿਤਾ ਜੀ, ਹਰ ਪਲ ਗੁਰੂ ਨੂੰ ਧਿਆਵਾਂ ਪਿਤਾ ਜੀ।
ਚਿੱਤ ਕਰੇ ਬਾਹਰ ਨੂੰ ਮੈਂ ਜਾਵਾਂ ਪਿਤਾ ਜੀ, ਲੋਪੋਕੇ ਦਾ ਨਾਮ ਰੁਸ਼ਨਾਵਾਂ ਪਿਤਾ ਜੀ।